ਕਹਿੰਦੇ ਰੋਜ਼ ਯਾਦ ਕਰਦਾ ਸੀ ਹੇ ਮਾ ਫਕੀਰ ਗੁਰੂ ਅਰਜਨ ਦੇਵ ਸਾਹਿਬਾ ਰੋਜ਼ ਯਾਦ ਕਰਦਾ ਸੀ ਦੇਨ ਰਾਹ ਤਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਦਰਸ਼ਨ ਦਿਓ ਮਹਾਰਾਜ ਮੈਨੂੰ ਦਦਾਰ ਬਖਸ਼ੋ ਨੇਤ ਯਾਦ ਕਰਦਾ ਹੈ ਯਾਦ ਕਰਦੇ ਆ ਕਰਦੇ ਆ ਕਦੇ ਵਰਾਗੀ ਹੋ ਜਾਂਦਾ ਹੈ ਉਡੀਕ ਰਹੀ ਤੇ ਤੜਫਦਾ ਰਹਿੰਦਾ ਹੈ ਇੱਕ ਦਿਨ ਨਾਲ ਸਾਧ ਸੰਗਤ ਜੀ ਇੱਕ ਦਿਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਹੇਮੇ ਫਕੀਰ ਦੀ ਛੱਪਰੀ ਦੇ ਅੱਗੇ ਖੜ ਗਏ। ਉਹਦੀ ਕੁਟਿਆ ਦੇ ਅੱਗੇ ਖੜ ਗਏ। ਜਦੋਂ ਅੱਗੇ ਖੜੇ ਤੇ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਆਵਾਜ਼ ਲਾਉਂਦੇ ਨੇ। ਹੇ ਮਾ ਫਕੀਰ ਅੰਦਰ ਜੁੜਿਆ ਹੋਇਆ। ਨੇਤਰ ਬੰਦ ਨੇ ਭਗਤੀ ਕਰਨਾ। ਮਹਾਰਾਜ ਆਵਾਜ਼ ਲਾਉਂਦੇ ਬਾਹਰ ਖੜੇ ਕਿਨੇ ਹੇਮਿਆ ਉਹ ਬਾਹਰ ਤੈਨੂੰ ਦਰਸ਼ਨ ਦੇਣ ਵਾਸਤੇ ਯਾਦ ਕਰਦਾ ਸੀ ਪਲ ਪਲ ਉਡੀਕਦਾ ਸੀ ਧਿਆਨ ਵਿੱਚ ਬੈਠਾ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਜਪਦਾ ਜਿਸ ਪਿਆਰੇ ਦੀ ਤੰਗ ਲੱਗੀ ਉਹ ਪਿਆਰਾ ਬਾਹਰ ਆ ਕੇ ਖੜ ਗਿਆ ਹੇਮਾ ਫਕੀਰ ਇੱਕਦਮ ਉੱਠਿਆ ਭੱਜ ਕੇ ਉੱਠਿਆ ਉੱਠ ਕੇ ਜਦੋਂ ਬਾਹਰ ਆਇਆ ਹੱਥ ਜੋੜੇ ਵੇਖਿਆ ਗੁਰੂ ਅਰਜਨ ਦੇਵ ਮਹਾਰਾਜ ਉਹ ਮੇਰੇ ਸਤਿਗੁਰੂ ਨਾਲ ਸੇਵਾ ਦਾ ਨਾਲ ਸਿੱਖ ਨੇਤਰਾ ਚੋਂ ਜਲ ਵਗਦਾ ਹੈ ਹੱਥ ਜੁੜੇ ਹੋਏ ਨੇ ਕਹਿੰਦਾ ਮਹਾਰਾਜ ਸੱਚਮੁੱਚ ਆਇਓ ਮੈਂ ਕੀ ਤੇ ਸੁਪਨਾ ਤੇ ਨਹੀਂ ਵੇਖਦਾ ਕੋਈ ਕੱਚੀ ਮੇਰੀ ਕੁਟਿਆ ਕਾਨੇ ਮੇਰੇ ਪਾਏ ਹੋਏ ਨੇ ਰਾਜਿਆਂ ਦੇ ਮਹਿਲਾਂ ਵਿੱਚ ਜਾਣ ਵਾਲਿਆ ਤੂੰ ਸੱਚਮੁੱਚ ਆਇਆ ਸੱਚੀ ਮੈਨੂੰ ਦਰਸ਼ਨ ਦੇ ਰਹੇ ਹੋ ਟੋ ਟੋ ਕੇ ਮਾਰਾ ਇਹਨੂੰ ਵੇਖਦਾ ਹੈ ਵਿਰਾਗ ਨਾਲ ਨੇਤਰ ਭਰੇ ਕਹਿੰਦਾ ਮਹਾਰਾਜੀ ਅੰਦਰ ਆ ਜਾਓ ਅੰਦਰ ਲੈ ਗਿਆ ਛੱਪਰੀ 'ਚ ਛੋਟਾ ਜਿਹਾ ਅਸਣ ਸੀ ਆਪਣਾ ਜਿੱਥੇ ਸੌਂਦਾ ਸੀ ਉਥੀ ਬਾ ਲਿਆ ਮਹਾਰਾਜ ਜੀ ਇੱਥੇ ਬੈਠੋ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਐਂ ਵਾ ਕੇ ਉਹੀ ਚਾਦਰ ਉਹੀ ਸਾਦੇ ਜੇ ਕੱਪੜੇ ਉਹੀ ਛੋਟਾ ਜਿਹਾ ਆਸਣ ਬਾ ਕੇ ਸਤਸੰਗਤ ਜੀ ਗੋਡਿਆਂ ਭਾਰ ਬਹਿ ਕੇ ਹੱਥ ਜੋੜ ਕੇ ਕਹਿੰਦਾ ਹੈ ਕਹਿੰਦਾ ਐਡੀ ਵੱਡੀ ਗਰੀਬ ਨਵਾਜ਼ੀ ਐਡਾ ਵੱਡਾ ਤਰਸ ਮੇਰੇ ਵਰਗੇ ਗਰੀਬ ਨੇ ਤੁਹਾਨੂੰ ਯਾਦ ਕੀਤਾ ਤੁਸੀਂ ਤੁਰਿਆ ਏ ਗੁਰੂ ਅਰਜਨ ਦੇਵ ਮਹਾਰਾਜ ਗਰੀਬ ਨਿਵਾਜ ਤੈਨੂੰ ਕਹਿੰਦੀ ਏ ਇਸੇ ਕਰਕੇ ਤੂੰ ਗਰੀਬਾਂ ਨੂੰ ਨਿਵਾਜਦਾ ਹੱਥ ਜੋੜ ਕੇ ਮਾਫਕੀਰ ਬੋਲਦਾ ਬੱਲੇ ਹਾਰ ਧਰਤੀ ਧੰਨ ਹੱਥ ਜੋੜ ਕੇ ਮਹਾਰਾਜ ਜੀ ਮੈਨੂੰ ਗਰੀਬ ਨੂੰ ਦਰਸ਼ਨ ਦਿੱਤੇ ਰੋਈ ਜਾਂਦਾ ਮਹਾਰਾਜ ਕਹਿੰਦੇ ਹੇਮਿਆ ਤੂੰ ਰੋਣਾ ਕਿਉਂ ਹੈ ਬਈ ਕੀ ਹੋਇਆ ਕਿਉਂ ਰੋਣਾ ਹੈ ਕਹਿੰਦਾ ਮਹਾਰਾਜ ਜੀ ਮੇਰੇਆਂ ਅੱਖਾਂ ਚੋਂ ਵਿਰਾਗ ਈਸ ਕਰਕੇ ਆਉਂਦਾ ਹੈ ਰੋਣਾ ਮੈਂ ਤਾਂ ਮੇਰੇ ਕੋਲ ਤਾਂ ਕੋਈ ਚੱਜ ਦਾ ਘਰ ਵੀ ਹੈ ਨਹੀਂ ਜਿੱਥੇ ਤੁਹਾਨੂੰ ਬਾਲਾਂ ਮੇਰੇ ਕੋਲ ਕੋਈ ਚੱਜ ਦਾ ਘਰ ਹੈ ਨਹੀਂ ਕੋਈ ਬਿਸਤਰਾ ਹੈ ਨਹੀਂ ਕੋਈ ਵਜਵਦਾਰ ਆਸਣ ਹੈ ਨਹੀਂ ਜਿੱਥੇ ਤੁਹਾਨੂੰ ਬਉਂਦਾ ਮੈਂ ਜਿਹੜੇ ਆਸਣ ਤੇ ਮੈਂ ਮਹਿਨਾ ਉੱਥੀ ਤੁਸੀਂ ਬਹਿ ਗਏ ਜਿਹੜੀ ਕੁਟੀਆ 'ਚ ਮੈਂ ਮੈਂ ਰਹਿਣਾ ਇੱਥੀ ਤੁਸੀਂ ਆ ਗਏ ਮਹਾਰਾਜ ਜੀ ਤਨ ਭਾਗ ਮੇਰੇ ਮੇਰੇ ਗਰੀਬ ਕੋਲ ਘਰ ਹੈ ਨਹੀਂ ਪਰ ਤੁਸੀਂ ਇੱਥੇ ਬੈਠੇ ਹੋ ਗੁਰੂ ਅਰਜਨ ਦੇਵ ਮਾਰੇ ਪਤਾ ਕੀ ਕਹਿੰਦੇ ਕਹਿੰਦੇ ਹੇ ਮਿਆਂ ਇੱਕ ਗੱਲ ਦਸੀਏ ਤੈਨੂੰ ਜੀ ਮਾਨਾ ਤੂੰ ਰੋ ਨਾ ਤੂੰ ਵਿਰਾਗ ਨਾ ਕਰ ਤੂੰ ਰੋ ਨਾ ਵਈ ਰੋਈ ਜਾਂਦਾ ਮੋਢਿਆਂ ਤੋਂ ਫੜ ਕੇ ਮਾਰੇ ਨੇ ਐਡੇ ਪਿਆਰ ਦੇ ਲਫ਼ਜ਼ ਬੋਲੇ ਕਹਿੰਦੇ ਹੇਮਿਆ ਤੂੰ ਕਹਿੰਨੇ ਵੀ ਮੈਂ ਤੇਰੀ ਛਪਰੀ ਜਾ ਆ ਤੇਰੇ ਕੋਲ ਵੱਡਾ ਘਰ ਨਹੀਂ ਤੇਰੇ ਕੋਲ ਵੱਡਾ ਮਹਿਲ ਨਹੀਂ ਤੇਰੇ ਕੋਲ ਕੋਈ ਬਿਸਤਰਾ ਨਹੀਂ ਮੈਨੂੰ ਬਹਣ ਵਾਸਤੇ ਸਾਦੇ ਕੱਪੜੇ ਸਾਦੀ ਕੁਟੀਆ ਚ ਆ ਕੇ ਬਹਿ ਗਿਆ ਹਿਮਿਆ ਮੈਂ ਆਪਣੀ ਜ਼ਿੰਦਗੀ ਵਿੱਚ بڑے ਲੋਕਾਂ ਦੇ ਮਹਿਲਾਂ ਚ ਗਿਆ ਬੜੇ ਰਾਜਿਆਂ ਦੇ ਮਹਿਲਾਂ ਚ ਗਿਆ ਬੜੀਆਂ ਥਾਵਾਂ ਤੇ ਮੈਨੂੰ ਰਾਜੇ ਮਹਾਰਾਜੇ ਸੱਜਦੇ ਨੇ ਮੈਨੂੰ ਵੱਡੇ ਵੱਡੇ ਲੋਕ ਸੱਜਦੇ ਨੇ ਰਾਜਿਆਂ ਦੇ ਮਹਿਲਾਂ ਵਿੱਚ ਜਾ ਕੇ ਵੀ ਮੈਂ ਆਇਆ ਪਰ ਹਿਮਿਆ ਤੈਨੂੰ ਵੀ ਇੱਕ ਗੱਲ ਦਸੀਏ ਜਿਹੜਾ ਆਨੰਦ ਤੇਰੀ ਛਪਰੀ 'ਚ ਬਹਿ ਕੇ ਆਇਆ ਹੈ ਨਾ ਇਹ ਆਨੰਦ ਕਿਸੇ ਰਾਜੇ ਦੇ ਮਹਿਲ ਵਿੱਚ ਨਹੀਂ ਕਿਸੇ ਰਾਜੇ ਦੇ ਮਹਿਲ ਵਿੱਚ ਵੀ ਆਨੰਦ ਨਹੀਂ ਇਹ ਮਿਆ ਤੂੰ ਰੋ ਨਾ ਮਾਰੇ ਰੋਵਾ ਨਾ ਤੇ ਹੋਰ ਕੀ ਕਰਾਂ ਕਹਿੰਦੇ ਤੂੰ ਤਾਂ ਨੇ ਤੇਰੀ ਛਪਰੀ ਤਾਂ ਨੇ ਤੇਰੀ ਕੁਟਿਆ ਤਾਂ ਨੇ ਜਿੱਥੇ ਬਹਿ ਕੇ ਤੂੰ ਵਾਹਿਗੁਰੂ ਦੇ ਗੁਣ ਗੁਮਨਾਏ हेमया तेरे कोल घर है नहीं तेरे कोल माया है नहीं तेरे कोल रूप रंग है नहीं गुरु गुरु अर्जुन देव सा महाराज वो त फिर इत्तो तक बोल गए कहंदे हेमया बस्ता तुट्टी चंपरी चीर सब जात ना पात ना आदरो उद्यान पर मित्र ना हि तन रूप ही के साक ना सिन्ना राजा सगली शिष्ट का हार ना ਗੱਲ ਸੁਣ ਤੂੰ ਨਾਮ ਜਪਦਾ ਹੈ ਤੂੰ ਭਗਤੀ ਕਰਦਾ ਹੈ ਉਜਾੜ ਹੈ ਉਹਗਾ ਘਰ-ਬਾਰ ਜਿੰਦੇ ਕੋਲ ਸਭ ਕੁਝ ਹੋਣ ਦੇ ਬਾਵਜੂਦ ਉਹਦੇ ਹਿਰਦੇ ਚ ਭਗਤੀ ਹੈ ਤੇ ਤੂੰ ਜਪਣ ਲੱਗ ਗਿਆ ਐਂ ਬੋਲਿਆ ਸੀ ਮਹਾਰਾਜ ਨੇ ਪਿਆਰਿਆ ਜਿੱਥੇ ਗੁਣਾਂ ਦਾ ਮੇਵਾ ਇੱਥੇ ਬਹਿ ਕੇ ਬੰਦਗੀ ਕਰਦਾ ਤੂੰ ਧੰਨ ਤੇਰੀ ਕੁਲ ਧੰਨ ਤੇਰੀ ਮਾਂ ਧੰਨ ਤੇਰਾ ਪਿਤਾ ਧੰਨ ਤੇਰੀ ਛਪਰੀ ਧੰਨ ਜਿੱਥੇ ਬਹਿ ਕੇ ਭਗਤੀ ਕਰਦਾ ਤੇ ਸਾਰਸੰਗਤ ਜੀ ਸੰਜੀ ਮਹਾਰਾਜ ਰਾੜਾ ਸਾਹਿਬ ਵਾਲੇ ਜਿਸ ਜਗ੍ਹਾ ਤੇ ਬਹਿ ਕੇ ਤਪ ਕਰਕੇ ਦੁਨੀਆ ਤੇ ਅਸਥਾਨ ਬੜੇ ਨੇ ਦੁਨੀਆ ਤੇ ਧਰਤੀਆਂ ਬੜੀਆਂ ਨੇ ਦੁਨੀਆ ਤੇ ਮਹਿਲ ਬੜੇ ਨੇ ਕਰੋੜਾਂ ਰੁਪਏ ਦਾ ਕੋਈ ਮਹਿਲ ਤਿਆਰ ਕਰ ਲੇ ਉਸ ਮਹਿਲ ਨੂੰ ਸਿਰ ਨਹੀਂ ਝੁਕਦੇ ਉਸ ਮਹਿਲ ਨੂੰ ਸਜਦੇ ਨਹੀਂ ਤੜੇ ਹੁੰਦੇ ਤੁਹਾਡੇ ਇਥੇ ਲਾਗੇ ਚ ਕਰੋੜਾਂ ਰੁਪਿਆ ਲੋਕਾਂ ਨੇ ਕੋਠੀਆਂ ਤੇ ਲਾਇਆ ਹੋਏਗਾ ਸਾਧ ਸੰਗਤ ਜੀ ਜਦੋਂ ਸਾਰੀ ਵਾਲੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਉਥੇ ਮੱਥਾ ਟੇਕਣ ਜਾਂਦੇ ਹੋਂ ਉਹਨਾਂ ਦੀ ਕੁਟੀਆਂ ਦੇ ਅੱਗੋਂ ਨਹੀਂ ਲੰਘਦੇ ਉਥੇ ਸਿਰ ਝੁਕ ਜਾਂਦਾ ਕੌਣ ਝੁਕਉਂਦਾ ਹੈ ਉਹਨਾਂ ਦੀ ਬੰਦਗੀ ਹੈ ਉਹਨਾਂ ਦੀ ਭਗਤੀ ਹੈ ਉਹਨਾਂ ਦਾ ਸਿਮਰਨ ਹੈ ਤੇ ਸਾਧ ਸੰਗਤ ਜੀ ਜਿਨ੍ਹਾਂ ਜਿਨ੍ਹਾਂ ਨੂੰ ਸੰਗਤ ਹੋ ਗਈ ਇੱਕ ਤਾਂ ਹੁੰਦੇ ਨੇ ਮੇਰੇ ਵਰਗੇ ਜਿਹੜੇ ਦੂਰੰਦੇਸ਼ੀ ਮੱਥਾ ਟੇਕਿਆ ਰੌਣਕ ਮੇਲਾ ਵੇਖਿਆ ਸਮਝਿਆ ਹੀ ਕੱਖ ਨਹੀਂ ਤੇ ਅੱਜ ਅੱਜ ਵੀ ਕਹਿੰਦੇ ਹੋਣਗੇ ਯਾਰ ਉਦੋਂ ਕਿਉਂ ਨਾ ਪਤਾ ਲੱਗ ਗਿਆ ਸਾਨੂੰ ਲਾਹਾ ਨਾ ਲੈ ਚੁ ਅੱਜ ਵੀ ਤੜਫਦੇ ਹੋਣ ਸਾਨੂੰ ਉਦੋਂ ਕਿਉਂ ਨਾ ਸਮਝ ਪੈ ਗਈ ਉਹਨਾਂ ਦੀ ਸਾਧ ਸੰਗਤ ਜੀ ਅਸਲ ਵਿੱਚ ਮਹਾਪੁਰਸ਼ ਦੇ ਜੀਵਨ ਦੀ ਸਮਝ ਉਹਦੇ ਜਾਣ ਤੋਂ ਬਾਅਦ ਵਿੱਚ ਹੀ ਹੁੰਦੀ ਵਿਰਲੇ ਹੁੰਦੇ ਨੇ ਜਿਹੜੇ ਸਰੀਰ ਵਿੱਚ ਰਹਿੰਦਿਆਂ ਰਹਿੰਦਿਆਂ ਪਛਾੜ ਲੈ ਉਹ ਪਛਾਣਿਆ ਸੀ ਬਾਬਾ ਜੋਗਾ ਸਿੰਘ ਇਸੇ ਕਰਕੇ ਤਾਂ ਜਦੋਂ ਵੀ ਉਹਨਾਂ ਨੇ ਆਉਣਾ ਜਦੋਂ ਆ ਸਮਾਗਮ ਮੈਂ ਕੱਲ ਇੱਕ ਬਾਬਾ ਜੀ ਨੇ ਪੋਸਟ ਪਾਈ ਸੀ ਕੱਲ ਸਮਾਗਮ ਦੀ ਇੱਕ ਪਰਸੋਂ ਪਾਈ ਹੈ ਨਾ ਮੈਂ ਉਹ ਇੰਸਟਾਗ੍ਰam ਤੇ ਮੈਂਸ਼ਨ ਜਦੋਂ ਕਰਨ ਲੱਗਿਆ ਨਾ ਇਹਨਾਂ ਨੇ ਲਿਖਿਆ ਸੀ ਵੀ ਸਮਾਗਮ ਦੀ ਅਸੀਂ ਤਿਆਰੀ ਕਰਨੀ ਚਾਹੀ ਜਾਈ ਫਿਰ ਇਸ਼ਤਿਹਾਰ ਛਕਾਉਣੇ ਤੇ ਬੜਾ ਮਨ ਵਿੱਚ ਚਾਹ ਹੋਣਾ ਵੀ ਬਾਬਾ ਜੀ ਤੋਂ ਪਾਸ ਕਰਾਈਏ ਉਹਨਾਂ ਨੂੰ ਬੇਨਤੀ ਕਰਕੇ ਆਈਏ ਅੱਜ ਸਰੀਰ ਕਰਕੇ ਤਾਂ ਨਹੀਂ ਆਉਂਦਾ ਸਾਡੇ ਵਿੱਚ ਵਿਚਰਦੇ ਨੇ ਪਰ ਉਹਨਾਂ ਦੀ ਜਿਹੜੀ ਯਾਦ ਹੈ ਉਹਨਾਂ ਦਾ ਜਿਹੜਾ ਪਿਆਰ ਹੈ ਉਹ ਆ ਤੁਹਾਡੇ ਸਾਰੀ ਸੰਗਤ ਦੇ ਵਿੱਚੋਂ ਵੇਖਣ ਨੂੰ ਮਿਲਦਾ ਇਹਨਾਂ ਮਹਾਪੁਰਸ਼ਾਂ 'ਚੋਂ ਵੇਖਣ ਨੂੰ ਮਿਲਦਾ ਹੈ ਸਰ ਸੰਗਤ ਜੀ ਦੁਨੀਆਂ ਦੀ ਧਨ ਦੌਲਤ ਸੱਜਣ ਮਿੱਤਰ ਰਿਸ਼ਤੇਦਾਰ ਭੈਣ ਭਰਾ ਸਭ ਭੁੱਲ ਸਕਦੇ ਨੇ ਜਿਹੜਾ ਮਹਾਪੁਰਸ਼ ਜ਼ਿੰਦਗੀ ਬਣਾ ਜੇ ਨਾ ਸਦੀਆਂ ਲੰਘ ਜਣੋਂ ਮਹਾਪੁਰਸ਼ ਨਹੀਂ ਕਦੇ ਵੀ ਭੁੱਲਿਆ ਜਾਂਦਾ ਐਸਾ ਮਸਤਾਨਾ ਸਾਧੂ ਮਿਲਿਆ ਇਹ ਸੱਚ ਹੈ ਉਹ ਸੱਚੀ ਮੁੱਚੀ ਮਸਤਾਨ ਦੇ ਸੀ ਉਹ ਸੱਚੀ ਮੁੱਚੀ ਅੰਦਰੋਂ ਫਕੀਰ ਸੀ ਉਹ ਸਾਧ ਸੰਗਤ ਇਟਲੀ ਵਰਗੇ ਦੇਸ਼ਾਂ ਵਿੱਚ ਇਹਨਾਂ ਮਹਾਪੁਰਸ਼ਾਂ ਨੇ ਪ੍ਰਚਾਰ ਕੀਤਾ ਯੂਰਪ ਦੀ ਧਰਤੀ ਤੇ ਇਹਨਾਂ ਸਤਿਪੁਰਸ਼ਾਂ ਨੇ ਪ੍ਰਚਾਰ ਕੀਤਾ ਸੰਗਤਾਂ ਘਰਾਂ 'ਚ ਜਦੋਂ ਇਹਨਾਂ ਦੇ ਕੀਰਤਨ ਕਰਾਉਂਦੀਆਂ ਨੇ ਫੁੱਲ ਲੈ ਕੇ ਲੋਕੀ ਖੜੇ ਹੁੰਦੇ ਬਾਬਾ ਜੋਗਾ ਸਿੰਘ ਨੇ ਲੰਘਣਾ ਇਹਨਾਂ ਤੇ ਫੁੱਲ ਵਰਸਾਈ ਇਹਨਾਂ ਨੂੰ ਜੀ ਆਇਆਂ ਜਿੱਥੋਂ ਲੰਗੀ ਦੇ ਲੋਕੀ ਆਏ ਹੱਥ ਧਰ ਲੈਂਦੇ ਨੇ ਥੱਲੇ ਪੈਰ ਰੱਖ ਕੇ ਲੰਘ ਜੁਏ ਇਹਨਾਂ ਦੇ ਉੱਤੇ ਤੁਸੀਂ ਤੁਸੀਂ ਵਰਸਾਏ ਹੋਿਆਂ ਦੇ ਵਰਸਾਏ ਤੁਸੀਂ ਬਖਸ਼ੇ ਹੋਿਆਂ ਦੇ ਬਖਸ਼ੇ ਹੋਏ ਫੇਰ ਬਾਬਾ ਜੋਗਾ ਸਿੰਘ ਵਰਗੀਆਂ ਰੂੰਗਾ ਫੇਰ ਕਹਿੰਦੀ ਮੈਂ ਕਿੱਥੇ ਸੀ ਇਹਨੇ ਜੋਗਾ ਮਾਂ ਮੇਰੀ ਨਹੀਂ ਸੀ ਪਿਓ ਮੇਰਾ ਨਹੀਂ ਸੀ ਮੈਨੂੰ ਐਂਗੀ ਦੁਨੀਆ ਮੇਰੇ ਕਹੇ ਤੇ ਆਏਗੀ ਮੈਨੂੰ ਪਿਆਰ ਕਰੇਗੀ ਜਹਾਜਾਂ ਚੜ ਚੜ ਮੈਂ ਪ੍ਰਚਾਰ ਕਰਾਂਗਾ ਮੇਰੇ ਵਸ ਦੀ ਗੱਲ ਕਿੱਥੇ ਸਾਧ ਸੰਗਤ ਜੀ ਇੱਕ ਗੱਲ ਚੇਤੇ ਰੱਖ ਲਿਓ ਜਿਹੜਾ ਮਹਾ ਮੁਰਸ਼ਿ ਦੀ ਨਜ਼ਰ ਚੜ ਗਿਆ ਉਹ ਉਹਦੇ ਬੇੜੇ ਅਸਤ ਇਹ ਮਾਤ ਲੋਕ ਦੀ ਧਰਤੀ ਤੇ ਵੀ ਬੇੜੇ ਪਾਰ ਤੇ ਉਹਦੇ ਪਰਲੋਕ ਵਿੱਚ ਵੀ ਦਰਸ਼ਨ ਜਿੰਨੇ ਕਰ ਲੈ ਜਿੰਦਗੀ ਮਹਾਪੁਰਸ਼ ਬਣਾ ਜਾਂਦੇ ਨੇ ਲੋਕੀ ਲੱਖ ਬੋਲਦੇ ਬੋਲੀ ਜਾਂ ਪਰ ਜਿਨ੍ਹਾਂ ਨੂੰ ਲੋਕੀ ਨਿੰਦਿਆ ਕਰਦੇ ਕਰੀ ਜਾਂ ਲੋਕੀ ਰਾੜੇ ਵਾਲੇ ਮਹਾਰਾਜ ਬਾਰੇ ਮਾੜਾ ਬੋਲਦੇ ਬੋਲੀ ਜਾਂ ਆ ਕੋਕਾ ਕੋਲਾ ਜਿਹੜਾ ਪੀਨੇ ਆਪਾਂ ਪੁੱਛਿਓ ਕਦੇ ਉਹ ਸਰਦਾਰ ਨੂੰ ਜਾ ਕੇ ਵੀ ਰਾੜੇ ਵਾਲੇ ਮਹਾਰਾਜ ਕੀ ਚੀਜ਼ ਰਾੜੇ ਵਾਲੇ ਮਹਾਰਾਜ ਨੇ ਬਚਨ ਕੀਤਾ ਸੀ ਆ ਜਿਹੜਾ ਕੋਕ ਪੀਨੇ ਆ ਉਹ ਕਹਿੰਦਾ ਮਹਾਰਾਜ ਜੀ ਕਰਜ਼ਾ ਚੜ ਗਿਆ ਕੰਮ ਨਹੀਂ ਚੱਲਦਾ ਮਹਾਰਾਜ ਇੰਗਲੈਂਡ ਨੂੰ ਚੱਲੇ ਸੀ ਰਾੜੇ ਵਾਲੇ ਇਹਨੇ ਗੱਲ ਸੁਣ ਤਾਂ ਕੀ ਹੋ ਗਿਆ ਮਹਾਰਾ ਮੈਂ ਬੜਾ ਦੁਖੀ ਰਹਿਣਾ ਮਾਰੇ ਲੋਕੀ ਦੁੱਧ ਵੇਚਦੇ ਨੇ ਪਾਣੀ ਪਾਪਾ ਕੇ ਕਮਾਈਆਂ ਕਰਦੇ ਨੇ ਸਾਡੀ ਕਮਾਈ ਚ ਬਰਕਤ ਹੈ ਨਹੀਂ ਰਾੜੇ ਵਾਲੇ ਮਾਰੇ ਇਹਨੇ ਗੱਲ ਸੁਣ ਕਿਉਂ ਚਿੰਤਾ ਕਰਦਾ ਤੇਰੇ ਘਰ ਦਾ ਤਾਂ ਪਾਣੀ ਵੀ ਵਿਕ ਗਿਆ ਇਕ ਕੋਕ ਜਿਹੜਾ ਪੀਨੇ ਆ ਪੁੱਛਿਓ ਸਰਦਾਰ ਨੂੰ ਜਾ ਕੇ ਵਿਰਾੜੇ ਵਾਲੇ ਕੀ ਸੀ ਪੁੱਛੋ ਬਾਬਾ ਜੋਗਾ ਸਿੰਘ ਬਾਬਾ ਜੀ ਉਹ ਕੀ ਸੀ ਸਾਰੀ ਵਾਲੇ ਮਾਫਰਸ਼ਾਂ ਦੀ ਸੰਗਤ ਹੋ ਗਈ ਉਹ ਕੀ ਕਰ ਗਏ ਤੁਹਾਡੇ ਵਾਸਤੇ ਹੱਥ ਖੜੇ ਕਰਕੇ ਬੰਦਾ ਇੱਕੋ ਗੱਲ ਬੋਲਦਾ ਨਾ ਬਈ ਨਾ ਸਾਡੀਆਂ ਝੋਲੀਆਂ ਛੋਟੀਆਂ ਰਹਿ ਗਈਆਂ ਉਹਨੀਆਂ ਬਖਸ਼ਿਸ਼ਾਂ ਬੜੀਆਂ ਵੱਡੀਆਂ ਦੇ ਬਖਸ਼ਿਸ਼ਾਂ ਬਹੁਤ ਦੇ ਗਏ ਇਸੇ ਕਰਕੇ ਤਾਂ ਕਹੀਦਾ ਐਸਾ ਮਸਤਾਨਾ ਸਾਧੂ ਮਿਲਿਆ ਕਮੀਨਾ ਕੁਝ ਜ਼ਿੰਦਗੀ ਚ ਰਹਿ ਗਈ ਐਸਾ ਮਸਤਾਨਾ ਸਾਧੂ ਮਿਲਿਆ ਕਮੀਨਾ ਕੁਝ ਜ਼ਿੰਦਗੀ ਬੀਨਾ ਕੋ ਜਿੰਦਗੀ ਚ ਰਹਿ ਗਈ ਐਸਾ ਮਸਤਾਨਾ ਖਦ ਵਿਨਿਓ ਬੀਨਾ ਕੋ ਜਿੰਦਗੀ ਚ ਰਹਿ ਗਈ ਜਾਂਦਾ ਜਾਂਦਾ ਜਿੰਦਗੀ we <laughs> ਸਤ ਸੰਗਤ ਜੀ ਫੇਰ ਕਿੱਥੇ ਕਮੀ ਆ ਰਹੀ ਫੇਰ ਤਾਂ ਉਹ ਵੇੜੇ ਪਾਰ ਕਰ ਜਾਂਦੇ ਨੇ ਤੇ ਚੇਤੇ ਰੱਖਿਓ ਵੱਡੀ ਗੱਲ ਹੈ ਜਿਨ੍ਹਾਂ ਨੇ ਉਹਨਾਂ ਦੇ ਸਰੀਰ ਤੇ ਰਹਿੰਦੇ ਆ ਸੰਗਤ ਕੀਤੀ ਹੈ ਤੇ ਜਿਨ੍ਹਾਂ ਨੇ ਨਹੀਂ ਕੀਤੀ ਉਪਦੇਸ਼ ਉਹਨਾਂ ਦਾ ਜੁਗਾ ਜਪੰਤਰਾਂ ਤੱਕ ਉਹੀ ਰਹਿਣਾ ਚਾਹੇ ਅੱਜ ਮੰਨ ਲਓ ਚਾਹੇ ਕੱਲ ਮੰਨ ਲਿਓ ਜਿਹੜੇ ਮੰਨ ਲੈਣਗੇ ਪਾਪ ਸਾਗਰ ਨੂੰ ਪਾਰ